ਸਾਰੇ ਏਰੀਆ ਫਿਰੋਜ਼ਪੁਰ, ਮੋਗਾ, ਅਜਨਾਲਾ, ਸਾਰੇ ਦੂਰ ਦੂਰ ਦੁਰਾਡੇ ਤੋਂ ਸਾਰੇ ਵੀਰ ਸਾਰੇ ਰਲ ਕੇ ਜਿਹੜੀ ਇਹ ਸੇਵਾ ਨਿਭਾ ਰਹੇ ਆ। 4 ਸਾਲ ਹੋ ਗਏ ਜੀ ਜਿਹੜੇ ਲਗਾਤਾਰ ਇਹ ਸੇਵਾ ਲੰਗਰਾਂ ਦੀ ਚੱਲ ਰਹੀ ਆ। ਰੌਹ ਦੇ ਲੰਗਰ, ਗੰਨੇ ਦੇ ਰੌਹ ਦੀ ਖੀਰ ਜਿਹੜੀ ਆ, ਉਹਦੇ ਲੰਗਰ ਚੱਲਦੇ ਆ ਰਹੇ ਆ। ਕਰ ਦਈਦੀਆਂ ਜੀ ਤਿਆਰੀਆਂ। ਬਹੁਤ ਉਤਸ਼ਾਹ ਹੁੰਦਾ ਸਾਰੀ ਸੰਗਤਾਂ ਦੇ ਵਿੱਚ, ਜਿਹੜਾ ਗੁਰੂ ਦਾ ਜਨਮ ਦਿਹਾੜਾ ਮਨਾਉਣ ਦਾ ਜਿਹੜਾ ਬਹੁਤ ਉਤਸ਼ਾਹ ਹੁੰਦਾ ਸਾਰੇ। ਲਗਭਗ ਸਾਡਾ ਜੀ 600 ਕੁਇੰਟਲ ਗੰਨਾ ਜਿਹੜਾ ਇੱਥੇ ਹਰ ਵਾਰ ਲੱਗ ਜਾਂਦਾ ਜੀ। ਜੀ ਇਹ 26 ਜਨਵਰੀ ਦੇ ਰਾਤ 12 ਵਜੇ ਤੱਕ ਚਲਾਉਂਦੇ ਆ ਜੀ, 27 ਨੂੰ ਫਿਰ ਸਵੇਰ 7 ਵਜੇ ਤੋਂ ਲੈ ਕੇ ਤੇ ਰਾਤ। ਇਹ ਹਰ ਐਤਵਾਰ ਦੇ ਚੁਪਹਿਰਾ ਸਾਹਿਬ ਤੇ ਇਹ ਸੇਵਾਦਾਰ ਵੀਰ ਜਿਹੜੇ ਰਲ ਕੇ ਹਰ ਐਤਵਾਰ ਕੋਈ ਲਗਭਗ 2-250 ਵੀਰ ਆ ਜਿਹੜੇ ਸਾਰੇ ਸੇਵਾ ਨਿਭਾਉਂਦੇ ਆ, ਉਹ ਸਾਰੇ ਵੀਰ ਰਲ ਕੇ ਹੀ ਇਹ ਸਾਰੀ ਸੇਵਾ ਮੁੜ ਕੇ ਰੌਹ ਦੇ ਲੰਗਰ ਦੀ ਜਿਹੜੀ ਸੇਵਾ।
ਸੀ ਆ ਵੀ ਪ੍ਰੇਮ ਭਾਵਨਾ ਨਾਲ ਰਲ ਮਿਲ ਕੇ ਸੇਵਾ ਕਰੋ, ਗੁਰਸਿੱਖੀ ਜੀਵਨ।
ਸਾਰੇ ਏਰੀਆ ਫਿਰੋਜ਼ਪੁਰ, ਮੋਗਾ, ਅਜਨਾਲਾ, ਸਾਰੇ ਦੂਰ ਦੂਰ ਦੁਰਾਡੇ ਤੋਂ ਸਾਰੇ ਵੀਰ ਸਾਰੇ ਰਲ ਕੇ ਜਿਹੜੀ ਇਹ ਸੇਵਾ ਨਿਭਾ ਰਹੇ ਆ। 4 ਸਾਲ ਹੋ ਗਏ ਜੀ ਜਿਹੜੇ ਲਗਾਤਾਰ ਇਹ ਸੇਵਾ ਲੰਗਰਾਂ ਦੀ ਚੱਲ ਰਹੀ ਆ। ਰੌਹ ਦੇ ਲੰਗਰ, ਗੰਨੇ ਦੇ ਰੌਹ ਦੀ ਖੀਰ ਜਿਹੜੀ ਆ, ਉਹਦੇ ਲੰਗਰ ਚੱਲਦੇ ਆ ਰਹੇ ਆ। ਕਰ ਦਈਦੀਆਂ ਜੀ ਤਿਆਰੀਆਂ। ਬਹੁਤ ਉਤਸ਼ਾਹ ਹੁੰਦਾ ਸਾਰੀ ਸੰਗਤਾਂ ਦੇ ਵਿੱਚ, ਜਿਹੜਾ ਗੁਰੂ ਦਾ ਜਨਮ ਦਿਹਾੜਾ ਮਨਾਉਣ ਦਾ ਜਿਹੜਾ ਬਹੁਤ ਉਤਸ਼ਾਹ ਹੁੰਦਾ ਸਾਰੇ। ਲਗਭਗ ਸਾਡਾ ਜੀ 600 ਕੁਇੰਟਲ ਗੰਨਾ ਜਿਹੜਾ ਇੱਥੇ ਹਰ ਵਾਰ ਲੱਗ ਜਾਂਦਾ ਜੀ। ਜੀ ਇਹ 26 ਜਨਵਰੀ ਦੇ ਰਾਤ 12 ਵਜੇ ਤੱਕ ਚਲਾਉਂਦੇ ਆ ਜੀ, 27 ਨੂੰ ਫਿਰ ਸਵੇਰ 7 ਵਜੇ ਤੋਂ ਲੈ ਕੇ ਤੇ ਰਾਤ। ਇਹ ਹਰ ਐਤਵਾਰ ਦੇ ਚੁਪਹਿਰਾ ਸਾਹਿਬ ਤੇ ਇਹ ਸੇਵਾਦਾਰ ਵੀਰ ਜਿਹੜੇ ਰਲ ਕੇ ਹਰ ਐਤਵਾਰ ਕੋਈ ਲਗਭਗ 2-250 ਵੀਰ ਆ ਜਿਹੜੇ ਸਾਰੇ ਸੇਵਾ ਨਿਭਾਉਂਦੇ ਆ, ਉਹ ਸਾਰੇ ਵੀਰ ਰਲ ਕੇ ਹੀ ਇਹ ਸਾਰੀ ਸੇਵਾ ਮੁੜ ਕੇ ਰੌਹ ਦੇ ਲੰਗਰ ਦੀ ਜਿਹੜੀ ਸੇਵਾ।
ਸੀ ਆ ਵੀ ਪ੍ਰੇਮ ਭਾਵਨਾ ਨਾਲ ਰਲ ਮਿਲ ਕੇ ਸੇਵਾ ਕਰੋ, ਗੁਰਸਿੱਖੀ ਜੀਵਨ।